ਅੱਛਾ ਅੱਛਾ। ਕੀ ਕਹੋਗੇ ਨੌਜਵਾਨਾਂ ਨੂੰ ਜਿਹੜੇ ਬਾਹਰ ਜਾਂਦੇ ਨੇ?
ਬਸ ਵੀਰੇ ਇਹੀ ਹੈ, ਇੱਧਰ ਹੀ ਕੰਮ ਕਰੋ, ਇੱਧਰ ਹੀ ਸਭ ਕੁਝ ਹੈਗਾ ਆਪਣਾ।
ਨਾਲੇ ਪਰਿਵਾਰ 'ਚ ਰਹਿੰਦਾ ਬੰਦਾ।
ਪਰਿਵਾਰ 'ਚ ਸਾਰੇ ਫੈਮਿਲੀ ਕੋਲ ਆਪਣੇ।
ਕੀ ਕੀ ਬਣਾਉਂਦੇ ਹੋ ਤੁਸੀਂ? ਲੋ ਬਾਈ ਜੀ, ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। ਸਾਡੇ ਖੰਨੇ ਨਾ ਸਮਰਾਲਾ ਰੋਡ ਚੌਂਕ ਦੇ ਵਿੱਚ ਇੱਕ ਆ ਬਾਈ ਜੀ ਨੇ, ਨੌਜਵਾਨ ਆ ਮੁੰਡਾ, ਗਗਨਦੀਪ ਸਿੰਘ ਇਹਦਾ ਨਾਮ ਹੈ। ਉਹ ਕਹਾਵਤ ਹੈ ਨਾ, ਕਹਿੰਦੇ ਜਿਹਨੂੰ ਕੰਮ ਕਰਨ ਦਾ ਤਰੀਕਾ, ਉਹਦੇ ਲਈ ਇੱਥੇ ਹੀ ਅਮਰੀਕਾ। ਆ ਮਰੂਤੀ ਕਾਰ ਆ, ਬਾਈ ਨੇ ਇਹਨੂੰ ਮੋਡੀਫਾਈ ਕਰਵਾ ਕੇ ਇਹਦੇ ਵਿੱਚ ਆ ਫਾਸਟ ਫੂਡ ਦਾ ਕੰਮ ਖੋਲ੍ਹਿਆ ਹੋਇਆ। ਬਰਗਰ ਆ, ਵੈਜ ਰੋਲ ਆ, ਨੂਡਲ ਆ, ਪੋਹਾ ਤੇ ਚਾਹ ਵੀ ਬਣਾਉਂਦਾ ਬਾਈ। ਤੇ ਆ ਮਰੂਤੀ ਕਾਰ ਦੇਖਣ ਨੂੰ ਵੈਸੇ ਛੋਟੀ ਜਿਹੀ ਲੱਗਦੀ ਹੁੰਦੀ ਹੈ, ਬਾਈ ਨੇ ਬਹੁਤ ਵਧੀਆ ਇਹਨੂੰ ਡਿਵੈਲਪ ਕੀਤਾ ਹੋਇਆ ਤੇ ਬਣਾਇਆ ਹੋਇਆ ਬਹੁਤ ਵਧੀਆ। ਤੇ ਇੰਨੀਆਂ ਚੀਜ਼ਾਂ ਬਾਈ ਬੰਦਾ ਬਣਾਉਂਦਾ ਹੈ, ਮਤਲਬ ਕੰਮ ਕਰਨ 'ਚ ਸ਼ਰਮ ਕੋਈ ਨਹੀਂ ਹੈ। ਤੇ ਨੌਜਵਾਨ ਜਿਵੇਂ ਡੌਂਕੀਆਂ ਲਾ ਲਾ ਕੇ ਬਾਹਰ ਨੂੰ ਜਾਂਦੇ ਨੇ, ਉੱਥੋਂ ਕੰਮ ਕਰਦੇ ਨੇ, ਜਿਹਨੇ ਸਾਰਨਾ ਬਾਈ ਉਹਨੇ ਘੱਟ 'ਚ ਵੀ ਸਾਰ ਲੈਣਾ, ਹਨਾ। ਤੇ ਬਾਈ ਨੇ ਆ ਵਧੀਆ ਕੰਮ ਕੀਤਾ ਹੋਇਆ। ਤੇ ਗਗਨ ਫਾਸਟ ਫੂਡ ਦੇ ਨਾਂ ਤੇ ਬਾਈ ਨੇ ਮਰੂਤੀ ਕਾਰ ਨੂੰ, ਦੇਖੋ ਰੋਡ ਦੇ ਉੱਪਰ ਆ ਚੌਂਕ ਆ, ਸਮਰਾਲਾ ਚੌਂਕ, ਤੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਆਹ ਦੇਖੋ ਨਵਾਂ ਸ਼ਹਿਰ। ਇਹ ਨਾ ਬੰਦਾ ਜਿਹਨੇ ਮੰਨ ਲਓ ਕਿਸੇ ਨੌਜਵਾਨ ਨੂੰ ਕਹਿ ਦਿਓ ਜੇ ਅੱਜ ਜੇ ਕੰਮ ਕਰਨਾ ਬਾਈ ਕੰਮ ਕਰ ਲਾ, ਪਹਿਲਾਂ ਤਾਂ ਬੰਦਾ ਸੋਚਣ ਲੱਗ ਜਾਂਦਾ ਵੀ ਜੇ ਮੈਂ ਯਾਰ ਦੁਕਾਨ ਲਊਂਗਾ, ਉਹਦਾ ਕਿਰਾਇਆ ਮੈਂ ਕਿੱਥੋਂ ਦਊਂਗਾ। ਬੰਦੇ ਨੇ ਕਾਢ ਕੱਢੀ ਪਹਿਲਾਂ, ਮਰੂਤੀ ਕਾਰ ਲੈ ਲਈ ਹੋਣੀ ਹੈ ਬਾਈ ਨੇ ਕਿਸੇ ਤੋਂ। ਇਹ ਕਾਰ ਲੈਣ ਤੋਂ ਬਾਅਦ ਬਾਈ ਨੇ ਆਪਣਾ ਕੰਮ ਕਰਿਆ। ਦੇਖੋ ਅੰਦਰ ਲਾਈਟਾਂ ਵੀ ਨੇ, ਬੈਟਰੀ ਵੀ ਆ, ਹੈਂ, ਸਾਫ ਸੁਥਰਾ ਕੰਮ ਹੈ। ਕੰਮ ਹੋ ਗਿਆ ਖਤਮ ਤੇ ਗੱਡੀ ਸਟਾਰਟ ਕਰੀ ਤੇ ਆਪਣੇ ਘਰ ਨੂੰ ਲੰਘ ਜਾਂਦਾ ਬੰਦਾ, ਠੀਕ ਆ ਕਿ ਨਹੀਂ? ਅਸੀਂ ਅੱਜ ਇਹਦੇ ਕੋਲੋਂ ਪਹਿਲੀ ਵਾਰੀ ਸਮਾਨ ਲੈਣ ਆਏ ਸੀਗੇ, ਦੋ ਬਰਗਰ ਪੈਕ ਕਰਾਏ ਨੇ ਬੱਚਿਆਂ ਵਾਸਤੇ ਤੇ ਮੈਨੂੰ ਬਾਈ ਦਾ ਕੰਮ ਵਧੀਆ ਲੱਗਿਆ। ਬਾਕੀ ਬਾਈ ਨਾਲ ਕੋਸ਼ਿਸ਼ ਕਰਦੇ ਆ ਗੱਲਬਾਤ ਕਰਕੇ ਤੇ ਕਿਵੇਂ ਬੰਦਾ ਹਨਾ, ਕਿੰਨਾ ਪੜ੍ਹਿਆ ਪੁੜ੍ਹਿਆ, ਆਪਾਂ ਗੱਲਬਾਤ ਕਰਦੇ ਆ ਇਹਦੇ ਨਾਲ। ਮਿਰਚਾਂ ਹੀ ਬੜੀਆਂ ਖਾਈਆਂ। ਇਹ ਵੈਜ ਰੋਲ ਹੈ ਇਹ?
ਐਗ ਰੋਲ ਆ ਵੀਰੇ।
ਕੀ ਨਾਮ ਹੈ ਬਾਈ ਜੀ?
ਹਾਂਜੀ।
ਕੀ ਨਾਮ ਹੈ?
ਗਗਨਦੀਪ ਸਿੰਘ।
ਉੱਚੀ ਬੋਲੀ ਮਾੜਾ ਜੀ।
ਗਗਨਦੀਪ ਸਿੰਘ।
ਇਹ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ ਬਾਈ ਜੀ?
ਹੋ ਗਏ ਵੀਰੇ, 3 ਸਾਲ ਹੋ ਗਏ।
3 ਸਾਲ ਹੋ ਗਏ।
ਹਾਂਜੀ।
ਤੇ ਕਿੰਨੇ ਤੋਂ ਕਿੰਨੇ ਵਜੇ ਟਾਈਮਿੰਗ ਹੁੰਦੀ ਹੈ ਉਰੇ?
ਟਾਈਮਿੰਗ 2 ਤੋਂ 10, 11 ਵਜੇ, 10, 10:30 ਵਜੇ ਦੀ ਵੀਰੇ।
ਹੋਰ ਤੁਹਾਡੇ ਨਾਲ ਕੌਣ ਕੰਮ ਕਰਦਾ?
ਮੈਂ ਤੇ ਮੇਰੀ ਵਾਈਫ ਦੋਨੋਂ ਹੀ ਹੁੰਦੇ ਅਸੀਂ।
ਅੱਛਾ, ਕਿਹੜਾ ਪਿੰਡ ਆਪਣਾ?
ਇਕਲਾਹਾ ਪਿੰਡ ਵੀਰੇ।
ਆ ਖੰਨੇ ਕੋਲ ਹੈ ਜਿਹੜਾ?
ਖੰਨੇ ਤੋਂ 5 ਕਿਲੋਮੀਟਰ।
ਅੱਛਾ, ਤੇ ਮਤਲਬ ਉਸ ਤੋਂ ਪਹਿਲਾਂ ਕੀ ਕੰਮ ਕਰਦੇ ਸੀਗੇ?
ਉਸ ਤੋਂ ਪਹਿਲਾਂ ਵੀਰੇ ਮੈਂ CNC operator ਸੀਗਾ।
CNC operator?
ਹਾਂਜੀ। ਤੇ ਵੀਰੇ ਆਪਣਾ ਕੰਮ ਕਰਿਆ ਹੋਇਆ ਜੀ।
ਅੱਛਾ ਅੱਛਾ।
ਹਾਂਜੀ।
ਇਹ CNC?
Gobindgarh.
ਅੱਛਾ, ਗੋਬਿੰਦਗੜ੍ਹ 'ਚ।
ਦਾ ਕੰਮ ਕਰਦਾ ਸੀ।
ਅੱਛਾ, ਗੋਬਿੰਦਗੜ੍ਹ ਖਰਾਦ ਦਾ ਕੰਮ ਕਰਦਾ। ਇਹ ਕੰਮ ਕਰਨ ਦਾ ਸਬਬ ਕਿਵੇਂ ਬਣਿਆ?
ਬਸ ਵਾਈਫ ਦਾ ਕੋਰਸ ਕਰਿਆ ਹੋਇਆ ਸੀ, ਮਿਲ ਕੇ ਦੋਨਾਂ ਨੇ ਇਕੱਠਿਆਂ ਕਰਿਆ ਸਟਾਰਟ।
ਅੱਛਾ, ਯਾਨੀ ਆਫਟਰ ਮੈਰਿਜ ਤੋਂ ਬਾਅਦ ਇਹ ਦਿਮਾਗ 'ਚ ਆਈ ਹੈ ਗੱਲ, ਹੈ ਜੀ?
ਜੀ।
ਬੱਚੇ ਵੀ ਹੋਣਗੇ?
ਹਾਂ, ਗੁੜੀਆ ਵੀਰੇ, 1.5 ਸਾਲ ਦੀ ਕੁੜੀ ਹੈ ਜੀ।
ਅੱਛਾ, ਘਰੇ ਹੋਰ ਕੌਣ ਕੌਣ ਹੈ ਜੀ?
ਫੈਮਿਲੀ, ਸਾਰੀ ਫੈਮਿਲੀ, ਜੁਆਇੰਟ ਫੈਮਿਲੀ।
ਚੰਗੀ ਕਿੰਨੀ ਕੁ ਹੋ ਜਾਂਦੀ ਹੈ ਕਮਾਈ ਵਧੀਆ?
ਹਾਂ ਵੀਰੇ, ਹੁਣ ਤਾਂ ਠੀਕ ਹੈ ਜੀ।
ਅੱਛਾ।
ਮਤਲਬ ਆਪਣਾ ਸੈਟਅਪ ਕੀਤਾ ਨਾ, ਪਹਿਲਾਂ ਰੈਂਟ ਸੀਗਾ, ਹੁਣ ਛੱਡਤਾ ਰੈਂਟ, ਦੁਕਾਨ ਛੱਡਤੀ।
ਜਾਣੀ ਆਹ ਮਰੂਤੀ ਕਾਰ ਨੂੰ ਮੋਡੀਫਾਈ ਕਰਾਇਆ ਤੁਸੀਂ ਨੇ, ਕਿੰਨੇ ਦੀ ਲਈ ਹੈ ਕਾਰ ਇਹ?
ਇਹ ਵੀਰੇ ਪੈ ਗਈ ਆਪਾਂ ਨੂੰ 70 ਦੇ ਗੇੜ 'ਚ ਪੈ ਗਈ।
70,000 ਰੁਪਏ ਦੀ। ਤੇ ਆਹ ਸਾਰਾ ਆਹ ਜਿਹੜਾ ਮੋਡੀਫਾਈ ਕਰਾਇਆ, ਇਹ ਵੱਖਰਾ?
ਇਹ ਵਿੱਚ ਹੈ ਵੀਰੇ ਸਾਰਾ।
ਸਾਰਾ ਕੁਝ ਵਿੱਚ ਹੀ?
ਸਾਰਾ ਵਿੱਚ ਹੈ।
ਅੱਛਾ, ਠੀਕ ਹੈ। ਤੇ ਕਿਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਕੀਤਾ ਕੰਮ ਇਹ? ਇਨਸਪਾਇਰੇਸ਼ਨ ਹੈ ਕਿਸੇ ਦੀ?
ਫਿਲਹਾਲ ਤਾਂ ਵੀਰੇ ਇਹੀ ਸੀਗੀ ਵੀ ਕੁਛ ਆਪਣਾ ਕਰਨਾ ਸੀਗਾ।
ਉਹ ਆਪਣਾ ਕੰਮ ਆਪਣਾ ਹੁੰਦਾ।
ਆਪਣਾ ਕੰਮ ਆਪਣਾ ਵੀਰੇ, ਕਿਸੇ ਥੱਲੇ ਲੱਗ ਕੇ ਗੱਲ ਨਹੀਂ ਬਣਦੀ ਫਿਰ।
ਅੱਛਾ, ਅੱਛਾ। ਕੀ ਕਹੋਗੇ ਨੌਜਵਾਨਾਂ ਨੂੰ ਜਿਹੜੇ ਬਾਹਰ ਜਾਂਦੇ ਨੇ?
ਬਸ ਵੀਰੇ ਇਹੀ ਹੈ, ਇੱਧਰ ਹੀ ਕੰਮ ਕਰੋ, ਇੱਧਰ ਹੀ ਸਭ ਕੁਛ ਹੈਗਾ ਆਪਣਾ।
ਨਾਲੇ ਪਰਿਵਾਰ 'ਚ ਰਹਿੰਦਾ ਬੰਦਾ।
ਪਰਿਵਾਰ 'ਚ ਸਾਰੇ ਫੈਮਿਲੀ ਕੋਲ ਆਪਣੇ।
ਕੀ ਕੀ ਬਣਾਉਂਦੇ ਤੁਸੀਂ? ਮੈਂ ਦੱਸਿਆ ਨਹੀਂ।
ਐਗ ਦੇ ਵਿੱਚ ਹੈਗਾ ਵੀਰੇ, ਐਗ ਰੋਲ ਹੋ ਗਿਆ, ਬ੍ਰੈਡ ਆਮਲੇਟ ਹੋ ਗਈ, ਐਗ ਬਰਗਰ ਹੋ ਗਿਆ, ਹਾਫ ਫਰਾਈ ਹੋ ਗਿਆ, ਨਿਊਡਲ ਭੁਰਜੀ ਹੋ ਗਈ, ਸਿੰਪਲ ਭੁਰਜੀ ਹੋ ਗਈ। ਤੇ ਵੈਜ ਵਿੱਚ ਹੈਗਾ ਵੈਜ ਰੋਲ ਹੋ ਗਿਆ, ਨਿਊਡਲ ਹੋ ਗਏ, ਵੈਜ ਰੋਲ ਹੋ ਗਿਆ ਤੇ ਪੋਹਾ ਹੋ ਗਿਆ, ਚਾਹ ਹੋ ਗਈ। ਇਹ ਸਭ ਚੀਜ਼ਾਂ ਹੁੰਦੀਆਂ ਵੀਰੇ ਆਪਣੇ ਕੋਲ।
ਹੋਮ ਡਿਲੀਵਰੀ ਵੀ ਹੈ?
ਨਹੀਂ, ਹੋਮ
ਠੀਕ ਹੈ ਵੀਰ ਜੀ।
ਕਰਾਂਗੇ, ਅੱਗੇ ਵੀ ਕਰਾਂਗੇ, ਜਿਵੇਂ ਜਿਵੇਂ ਚੱਲਦਾ ਵੀ ਕੰਮ।
ਠੀਕ ਹੈ।